ਇੱਕ ਦਰਿੰਦੇ ਦੀ ਹਯਵਾਨੀਅਤ ਦਾ ਸ਼ਿਕਾਰ ਹੋਇਆ ਅੱਜ ਉਸ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਈ ਸਮੁੱਚੀ ਸਾਧ ਸੰਗਤ ਜੀਓ ਗੱਜ-ਬੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਮੈਂ ਤੁਹਾਂ ਪਹਿਲਾਂ ਬੋਲਦਿਆਂ ਬੁਲਾਇਆ ਨੇ ਉਸ ਬੱਚੇ ਦਾ ਜ਼ਿਕਰ ਕੀਤਾ ਪਾਈ ਪਰਮਜੀਤ ਸਿੰਘ ਨੇ ਉਦਾਹਰਨਾ ਵੀ ਦਿੱਤੀਆਂ ਰਾਮ ਦੀ ਆਧਾਰਨਾ ਆਈ ਇੱਕ ਬੱਚੇ ਦੀ ਸ਼ਾਇਦ ਇਹ ਬੱਚੇ ਦੀ ਜ਼ਿੰਦਗੀ ਦੇ ਨਾਲ ਜਿੱਥੇ ਉਹ ਇਹਨੇ ਦੁੱਖ ਭੋਗ ਕੇ ਐਨੀ ਪੀੜਾ ਦੇ ਵਿੱਚੋਂ ਨਿਕਲ ਕੇ ਆਪਣੀ ਜਾਨ ਦੇ ਕੇ ਗਿਆ ਮਾੜੀਆਂ ਮੋਟੀਆਂ ਸ਼ਾਇਦ ਪੰਜਾਬੀਆਂ ਦੀਆਂ ਅੱਖਾਂ ਉਹ ਖੋਦ ਕੇ ਗਿਆ ਬਹੁਤੀਆਂ ਨਹੀਂ ਛੋਟੀਆਂ ਮੋਟੀਆਂ ਅੱਖਾਂ ਹੀ ਖੋਲੀਆਂ ਹਲੇ ਕਿਉਂਕਿ ਬਹੁਤੇ ਦਾ ਮੈਂ ਦੇਖ ਰਹੇ ਹਾਂ ਕਿ ਜਿਹੜੇ ਹਾਲੇ ਵੀ ਇਸ ਜਿਹੜੀ ਲਹਿਰ ਦੇ ਖਿਲਾਫ ਇਸ ਮੁਹੰਮਦ ਦੇ ਖਿਲਾਫ ਜਿਹੜੀ ਮੁਹੰਮ ਜਿਹੜੀ ਲਹਿਰ ਚੱਲੀ ਹੈ ਪੰਜਾਬ ਦੇ ਵਿੱਚ ਕਿ ਕਾਨੂੰਨ ਬਣਾਓ ਪੰਜਾਬ ਬਚਾਓ ਪੰਜਾਬੀਅਤ ਬਚਾਓ ਉਹਦੇ ਖਿਲਾਫ ਉੱਠ ਖੜੇ ਹੋਏ ਆ ਉਹਦੇ ਖਿਲਾਫ ਭੁਗਤ ਰਹੇ ਆ ਹਸ਼ਿਆਰਪੁਰ ਦੀ ਘਟਨਾ ਤੋਂ ਇਲਾਵਾ ਇੱਕ ਘਟਨਾ ਸਾਡੇ ਬਠਿੰਡੇ ਲਹਿਰਾ ਮੁਹੱਬਤ ਦੇ ਵਿੱਚ ਵਾਪਰੀ ਆ ਇੱਕ ਨੌਜਵਾਨ ਨੂੰ ਉੱਥੇ ਮਾਰਕੀਟ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ ਉਸ ਤੋਂ ਬਾਅਦ ਪੁਲਿਸ ਆਨਾ ਕਾਰ ਨਹੀਂ ਕਰਦੀ ਰਹੀ ਤੋਂ ਮੁਕਦਮਾ ਦਰਜ ਕਰਨ ਦੀ ਬਜਾਏ ਮੁਕਦਮਾ ਕੀ ਦਰਜ ਕੀਤਾ ਕਿੜੇ ਟਰੈਕਟਰ ਵਾਲੇ ਦੀ दारू ਪੀਤੀ ਸੀ ਇਹਨੂੰ ਪਤਾ ਨਹੀਂ ਲੱਗਿਆ ਇਹਦੋਂ ਟਰੈਕਟਰ ਰੈਡੀ ਤੇ ਚੜ ਗਿਆ ਤੇ ਉੱਥੇ ਟਕਰਾਰ ਹੋ ਗਈ ਆ ਉਸਦੇ ਹਲਾਕਤਰੀ ਉਹ ਵੀਡੀਓ ਦੇਖੀ ਹੁਣ ਇੱਕ ਨੀਂਦਰਿੰਦਗੀ ਦੇ ਨਾਲ ਉੱਤੇ ਚੜ ਕੇ ਕੁੱਟ ਰਹੇ ਆ ਫਿਰ ਪਿੰਡ ਇਕੱਠਾ ਹੋਇਆ ਰੌਲਾ ਗੋਲਾ ਵਧਿਆ ਤਾਂ ਜਾ ਕੇ ਪੁਲਿਸ ਨੇ ਗਾ ਤਰਤੀਮਾ ਬਿਆਨ ਕਟਿਆ ਉਹਦੇ ਵਿੱਚ ਮਾੜੀ ਮੁੱਢਲੀ ਸੋਧ ਕੀਤੀ ਆ ਜਿਹੜੇ ਬਿਆਨ ਲਿਖਾਏ ਗਏ ਹੁਣ ਉਥੋਂ ਦੀ ਮੈਂ ਘਟਨਾ ਦੱਸਦਾ ਪੋਛੋਂ ਦਾ ਇੱਕ ਜਗਰੂਰ ਸਿੰਘ ਨਾਮ ਦਾ ਬੰਦਾ ਜਿਹੜਾ ਲਹਿਰੇ ਥਰਮਲ ਦੇ ਵਿੱਚ ਕੱਚੇ ਕੰਮਿਆਂ ਦਾ ਪ੍ਰਧਾਨ ਬਣਿਆ ਹੋਇਆ ਜਦੋਂ ਉਹਨਾਂ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਪਿੰਡ ਵਾਲੇ ਫੜਾ ਦਿੰਦੇ ਨੇ ਪੁਲਿਸ ਕੋਲੇ ਉਹ ਜਗਰੂਰ ਸਿੰਘ ਨੂੰ ਜਾ ਕੇ ਛਡਾ ਲਿਆਉਂਦਾ ਉਸੇ ਪਿੰਡ ਦਾ ਇੱਕ ਪੰਚਾਇਤ ਮੈਂਬਰ ਆ ਨੰਬਰਦਾਰ ਵੀ ਆ ਜਦੋਂ ਉਹਨਾਂ ਪਿੰਡਾਂ ਦੀ ਕਮੇਟੀ ਬਣਦੀ ਹੈ ਇਸ ਲਹਿਰ ਦੇ ਲਈ ਤਾਂ ਉਹ ਉਸ ਗੱਲ ਦਾ ਵਿਰੋਧ ਕਰਦਾ ਹੈ ਇਸ ਤਰ੍ਹਾਂ ਦੀ ਘਟਨਾ ਨਰੇਸ਼ ਕੁਮਾਰ ਪੱਤਰਕਾਰ ਆ ਬਠਿੰਡੇ ਦੇ ਵਿੱਚ ਉਹਨੇ ਮੈਨੂੰ ਦੱਸਿਆ ਕਹਿੰਦਾ ਮੈਂ ਭਾਈ 25000 ਰੁਪਇਆ ਕਿਸੇ ਟੈਲਾ ਲੌਂਗ ਲੈ ਹੁੰਦੇ ਤਾਂ ਮੈਂ ਟੈਲਾ ਲਵਾਉਣੀਆਂ 25000 ਰੁਪਇਆ ਐਡਵਾਂਸ ਲੈ ਗਿਆ ਮੈਥੋਂ ਕਹਿੰਦਾ ਮੈਂ ਇਹਨੂੰ ਕਿਹਾ ਵੀ ਤੂੰ ਲਾ ਕੇ ਜਾ ਟੱਲਾ ਕਹਿੰਦਾ ਮੈਂ ਬਿਮਾਰ ਹੋ ਗਿਆ 5-7 ਦਿਨ ਆਇਆ ਨਹੀਂ 5-7 ਦਿਨਾਂ ਬਾਅਦ ਆ ਕੇ ਦੁਬਾਰੇ ਫੇਰ ਪੈਸੇ ਮੰਗਣ ਲੱਗਿਆ ਕਹਿੰਦਾ ਮੈਨੂੰ ਹੋਰ ਪੈਸੇ ਦੇ ਮੈਂ ਤਾਂ ਕੰਮ ਸ਼ੁਰੂ ਕਰੂੰਗਾ ਕਹਿੰਦਾ ਮੈਂ ਗਿਆ ਥਾਣੇ 'ਚ ਐਸ.ਟੀ.ਓ ਨੂੰ ਮਿਲਿਆ ਤਰਖਾਸਤ ਪਾਈ ਮੈਥੋਂ 25000 ਰੁਪਇਆ ਲਈ ਬੈਠਾ ਪੈਸੇ ਹੋਰ ਮੰਗਦਾ ਤੇ ਮੇਰਾ ਕੰਮ ਨਹੀਂ ਕਰਦਾ ਕਹਿੰਦਾ ਦਰਖਾਸਤ ਲਾ ਲਿਖਾ ਕੇ ਮੈਂ ਵਾਪਸ ਆ ਗਿਆ ਪੰਜ-ਛੇ ਦਿਨ ਲੰਘੇ ਮੈਂ ਦਵਾਰੇ ਗਿਆ ਪੁੱਛਿਆ ਵੀ ਮੇਰੀਰ ਖਾਸ ਤੇ ਕਾਰਵਾਈ ਕਿਉਂ ਨਹੀਂ ਹੋਈ ਤਾਂ ਐਸਐਚਓ ਕਹਿੰਦਾ ਭਾਈ ਐਮਐਲਏ ਜਗਰੂਪ ਸਿੰਘ ਗਿੱਲ ਦਾ ਫੋਨ ਆ ਗਿਆ ਸੀ ਉਹ ਕਹਿੰਦਾ ਉਹ ਬੰਦਾ ਆਪਣਾ ਦੂਜਾ ਪ੍ਰਵਾਸੀ ਸੀ ਉਹਨੂੰ ਕੁਝ ਨਹੀਂ ਕਹਿਣਾ ਉਹਨੇ ਆਪਾਂ ਨੂੰ ਵੋਟਾਂ ਪਾਈਆਂ ਨੇ ਆਪਣੇ ਨਾਲ ਤਰਿਆ ਤੂੰ ਨਰੇਸ਼ ਤੋਂ ਪੈਸੇ ਹੋਰ ਦਵਾ ਦੇ ਜੇ ਨਰੇਸ਼ ਨੇ ਕੰਮ ਕਰਾਉਣਾ ਸੋ ਜ਼ਿੰਮੇਵਾਰ ਕੌਣ ਸਾਡੇ ਆਪਣੇ ਲੋਕ ਜ਼ਿੰਮੇਵਾਰ ਹੈ ਆ ਜਦੋਂ ਮਾੜੀ ਜੀ ਕੋਈ ਪੰਜਾਬ ਦੀ ਗੱਲ ਚੱਲਦੀ ਹੈ ਨਾ ਪੰਜਾਬ ਦੇ ਹੱਕਾਂ ਦੀ ਗੱਲ ਚੱਲਦੀ ਹੈ ਪੰਜਾਬ ਦੇ ਅਧਿਕਾਰਾਂ ਦੀ ਗੱਲ ਚੱਲਦੀ ਹੈ ਸਾਡੇ ਤੇ ਹੋਏ ਜ਼ੁਲਮਾਂ ਦੀ ਗੱਲ ਚੱਲਦੀ ਹੈ ਆ ਲਾਲ ਵੈਂਟਰੀਆਂ ਵਾਲੇ ਲਾਲ ਵੈਂਟਰੀਆਂ ਕਿਹੜੀਆਂ ਹਾਂ ਨਾਲ ਦੀ ਨਾਲ ਆਖੋਤੀ ਜਿਹੜੇ ਕਾਮਰੇਡ ਆ ਬੋਲਣਾ ਸ਼ੁਰੂ ਕਰ ਦਿੰਦੇ ਆ ਬੁਰਾਜੀ ਵਾਲ ਬੋਲੀ ਜਾਂਦਾ ਇੰਡਸਟਰੀ ਕਿਵੇਂ ਚੱਲੂਗੀ ਜੀ ਕਿਉਂਕਿ ਖੁਦ ਬੰਦਾ ਉਹ ਸਰਮਾਇਦਾਰ ਹੈ ਉਹਦੇ ਕਈ ਪੰਪ ਆ ਕਈ ਕਾਰਖਾਨੇ ਆ ਆ ਜਿੰਨੇ ਨਾਗਰ ਰੈਡੀ ਗਰੁੱਪ ਵਾਲੇ ਆ ਆ ਜਿੰਨੇ ਨਿਊ ਡੈਮੋਕਰੇਸੀ ਵਾਲੇ ਆ ਸਾਰੇ ਬੋਲਣਾ ਸ਼ੁਰੂ ਕਰਤਾ ਕਿ ਨਹੀਂ ਜੀ ਇਹ ਤਾਂ ਨਫ਼ਰਤ ਹੈ ਇਹ ਤਾਂ ਫਿਰਕਾਪ੍ਰਸਤੀ ਆ ਮੈਂ ਪੁੱਛਣਾ ਚਾਹੁੰਨਾ ਨਾ ਖੌਤੀ ਕਾਮਰੇਡਾ ਨੂੰ ਵੀ ਜਦੋਂ ਬਸਤਰ ਦੇ ਵਿੱਚ ਜਾਂ ਦੂਜੇ ਤੀਜੇ ਥਾਵਾਂ ਦੇ ਉੱਤੇ ਉੱਥੋਂ ਦੇ ਲੋਕ ਆਪਣੀ ਡੈਮੋਗ੍ਰਾਫੀ ਬਚਾਉਣ ਲਈ ਆਪਣੇ ਕੁਦਰਤੀ ਵਸੀਲਿਆਂ ਨੂੰ ਬਚਾਉਣ ਲਈ ਆਪਣੀ ਸੱਭਤਾ ਬਚਾਉਣ ਲਈ ਆਪਣੀ ਬੋਲੀ ਆਪਣਾ ਸੱੱਜਾ ਚੜ ਬਚਾਉਣ ਲਈ ਲੜਦੇ ਆ ਤੇ ਸਰਕਾਰ ਉਹਨਾਂ ਨੂੰ ਮਾਰਦੀ ਹੈ ਉਹਨਾਂ ਦੀ ਡੈਮੋਗ੍ਰਾਫੀ ਬਦਲਦੀ ਹੈ ਉਦੋਂ ਤੁਸੀਂ ਉਹਨਾਂ ਦੇ ਨਾਲ ਹੁੰਨੇ ਆ ਕਸ਼ਮੀਰ ਦੇ ਵਿੱਚ 370 ਤੋੜੀ ਗਈ ਤੇ ਉੱਥੇ ਕਿਹਾ ਗਿਆ ਵੀ ਡੈਮੋਗ੍ਰਾਫੀ ਬਦਲਦੀ ਜਾਊਗੀ ਹੁਣ ਤੇ ਉੱਥੇ ਤੇ ਕਸ਼ਮੀਰੀਆਂ ਦੇ ਅੱਖ ਜਾ ਕੇ ਖੜ ਗਏ ਜਦੋਂ ਪੰਜਾਬ ਦੇ ਵਿੱਚ ਡੈਮੋਗ੍ਰਾਫੀ ਪੰਜਾਬ ਦੀ ਬਦਲ ਰਹੀ ਆ ਤਲਾਦਰ ਲੈ ਆ ਕੇ ਵੋਟਾਂ ਬਣਾਈਆਂ ਜਾ ਰਹੀਆਂ ਹੈ ਪੰਜਾਬ ਤੇ ਸੱਭਿਆਚਾਰ ਨੂੰ ਖੋਰਾ ਲਾਇਆ ਜਾ ਰਿਹਾ ਪੰਜਾਬ ਦੀ ਬੋਲੀ ਮਾਰੀ ਜਾ ਰਹੀ ਹੈ ਪੰਜਾਬ ਦਾ ਇਤਿਹਾਸ ਬਲੰਗਤ ਕੀਤਾ ਜਾ ਰਿਹਾ ਉਹਨਾਂ ਤੁਸੀਂ ਕਹਿੰਦੇ ਨਫਰਤ ਹੈ ਜੀ ਇਹਦਾ ਫਿਰਕਾ ਪ੍ਰਸਤੀ ਹੈ ਜੀ ਹੈ ਕੋਈ ਇਹਨਾਂ ਦਾ ਸਟੈਂਡ ਮੈਨੂੰ ਅੱਜ ਤੱਕ ਦੱਸ ਦਿਓ ਬਈ ਤੁਸੀਂ ਬੈਠੇ ਹੋ ਆਪਾਂ ਗੁਰੂ ਘਰ ਬੈਠੇ ਆ ਕਿਹੜੇ ਮਸਲੇ ਤੇ ਖੜਕੇ ਪੰਜਾਬ ਦੀ ਲੜੇ ਆ ਖੜੇ ਆ ਜਾਂ ਬੋਲੇ ਆ ਪਾਣੀਆਂ ਦਾ ਮਸਲਾ ਦੈਮਾ ਦੇ ਮਸਲੇ دریاਵਾਂ ਦੇ ਮਸਲੇ ਰਾਜਧਾਨੀ ਦਾ ਮਸਲਾ ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ ਪੰਜਾਬੀ ਬੋਲੀ ਦੇ ਮਸਲੇ ਅਗਰਾਂਹ ਕਹਿੰਦਾ ਮੈਂ ਫੱਤੇ ਨਹੀਂ ਬੁਲਾਉਂਦਾ ਮੈਂ ਮੈਂ ਚਿਕਾਰਾ ਲਾਵਾ ਤੇ ਫੰਡ ਕਿਹਨਾਂ ਤੋਂ ਇਕੱਠਾ ਕਰਦੇ ਆ ਜਿਨ੍ਹਾਂ ਦੇ ਗਾਤਰੇ ਪਾਏ ਹੁੰਦੇ ਆ ਅਗਰਾਂਹ ਕਹਿੰਦਾ ਸਟੇਜ ਤੇ ਬੋਲਦਾ ਮੈਂ ਫੱਤੇ ਨਹੀਂ ਬੁਲਾਉਂਦਾ ਮੈਂ ਜਿਕਾਰਾ ਨਹੀਂ ਲਾਉਂਦਾ ਤੇ ਉੱਥੇ ਥੱਲੇ ਬੈਠੇ ਕੌਣ ਹੁੰਦੇ ਆ ਜਿਹੜੀਆਂ ਬੀਬੀਆਂ ਬੈਠੀਆਂ ਬਜ਼ੁਰਗ ਬੈਠੇ ਆ ਗਾਤਰਿਆਂ ਵਾਲੇ ਜਿਹੜੇ ਸ਼ਵੇਰਤ ਸुरू ਹੀ ਆਪਣਾ ਅਰਦਾਸ ਦੇ ਨਾਲ ਵੈਘ ਜੀ ਖਾਲਸਾ ਵੈਘ ਜੀ ਦੇ ਫਤੇ ਕਹਿੰਦੇ ਆ ਜਿਹੜੇ ਗੱਲ ਗਲਤ ਤੇ ਦੇਕਾਰਾ ਲਾਉਂਦੇ ਆ ਮੈਂ ਕਿਸਾਨੀ ਮੋਰਚੇ 'ਚ ਵੀ ਦੇਖਿਆ ਬਾਈ ਜਿੰਨੀ ਨਫ਼ਰਤ ਇਹਨਾਂ ਦੇ ਮਨਾਂ 'ਚ ਸਿੱਖੀ ਪ੍ਰਤੀ ਆ ਜਾਂ ਸਿੱਖਾਂ ਪ੍ਰਤੀ ਆ ਐਨੀ ਨਫ਼ਰਤ ਸ਼ਾਹਦਾਦੀ ਵੀ ਨਹੀਂ ਕਰਦਾ ਹੁਣ ਅਸਥਾਨ ਦਾ ਮੇਰਾ ਵਾਹ ਪੈਂਦਾ ਰਿਹਾ ਇਥੇ ਬਹੁਤ ਗੱਲਾਂ ਸੁਣਨ ਨੂੰ ਮਿਲਦੀਆਂ ਰਹੀਆਂ ਨੇ ਅਕਲਵੰਤ ਦਾ ਨਾਲ ਕਾਮਰੇਡ ਹੈ ਅਹੀਂ ਗੱਲ ਚੱਲ ਪਈ ਜਦੋਂ ਦਿੱਲੀ ਆਪਾਂ ਗਏ ਆ ਨਾ ਦਿੱਲੀ ਜਾਣ ਵੇਲੇ ਜਦੋਂ ਉੱਥੇ ਮੈਂ ਬੋਲਿਆ ਹੋਇਆ ਮੇਰੀ ਗੱਲ ਅੱਜ ਵੀ ਤੁਸੀਂ ਸੁਣ ਲਿਓ ਉਹ ਵੀਡੀਓ ਪਈ ਆ ਮੈਂ ਕਿਹਾ ਜੇ ਅੰਦਰ ਵਾ ਕੇ ਬਰਾੜੀ ਚ ਘਿਰ ਜਾਗੇ ਇੱਥੇ ਘੇਰ ਲਾਂਗੇ ਤਾਂ ਇਹ ਸਾਰੇ ਇਕੱਠੇ ਹੋ ਗਏ ਮੇਰੇ ਨਾਲੇ ਹੋ ਗਏ ਕਿੰਦੂ ਇੱਥੇ ਕੋ ਰੋਕਦਾ ਮੈਂ ਕਿਹਾ ਇੱਥੇ ਆਪਾਂ ਤਾਂ ਰੋਗ ਤੇ ਵੀ ਸਾਰਾ ਗੱਦਿੱਦੀ ਦੇ ਹੋਂਦ ਪੀ ਜਾਊਗੀ ਅੰਗ ਤਾਂ ਮੈਦਾਨ ਆ ਵਿੱਚ ਆ ਕੇ ਖੜ ਜੋਂਗੇ ਉੱਥੇ ਮੇਰੇ ਜਦੋਂ ਇਹ ਗੱਲ ਪੈਣ ਲੱਗੀ ਉਦੋਂ ਮੁੰਡੇ ਹੋਰ ਇਕੱਠੇ ਹੋ ਗਏ ਦੋ ਦਿਨ ਸਟੇਜ ਅਸੀਂ ਚਲਾਈ ਔਰ ਜੁਨੀਅਰ ਵਾਲਾ ਮੁੰਡਾ ਗੁਰਦੀਪ ਸਿੰਘੂ ਦੇ ਟਰੈਕਟਰ ਦੇ ਉੱਤੇ ਦੀਪ ਸਿੱਧੂ ਵੀ ਉੱਥੇ ਬੋਲਿਆ ਸੀ ਪਹਿਲੇ ਦਿਨ ਸਟੇਜ ਦੇ ਉੱਤੇ ਉੱਥੋਂ ਜਾ ਕੇ ਅਗਲੇ ਤੀਜੇ ਦਿਨ ਪੰਜ ਮੈਂਬਰੀ ਕਮੇਟੀ ਬਣਾਤੀ ਕਹਿੰਦੇ ਇਹ ਤੈ ਕਰੂ ਵੀ ਲੱਖਾ ਬੋਲੂਗਾ ਕਿ ਨਹੀਂ ਬੋਲੂਗਾ ਉੱਥੇ ਮੇਰੇ ਨੇ ਸ਼ਰਤਾਂ ਪਤਾ ਕੀ ਲਾਈਆਂ ਗਈਆਂ ਕਹਿੰਦੇ ਨਾ ਜਕਾਰਾ ਲਾਉਣਾ ਨਾ ਫਦੇ ਬਲਾਉਣੀ ਐ ਮੈਂ ਕਿਹਾ ਜਕਾਰਿਆਂ ਵਾਲੀ ਐ ਜਿਹੜੇ ਚੱਕ ਕੇ ਇਥੋਂ ਦਿੱਲੀ ਲੈ ਕੇ ਸਾਨੂੰ ਲੈ ਆਏ ਤੇ ਨਹੀਂ ਸੋਡਾ ਅਗਰਾਹਾ ਹਾਂ ਤੱਕ ਨੌਰੀ ਬੈਠਾ ਰਿਹਾ ਤੀਜੇ ਦਿਨ ਉੱਠ ਕੇ ਉੱਥੋਂ ਗਿਆ ਅਖਨੌਰੀ ਦੇ ਦਰਬਾਰ ਵਾਲੀ ਬਾਰਡਰ ਤੇ ਜਾ ਕੇ ਮੈਂ ਕਿਹਾ ਸੀਗਾ ਜੋ ਐ ਮੋਰਚਾ ਜਾ ਕੇ ਜੰਮ ਗਿਆ ਉਹ ਤੇ ਟਿਕਰੀ ਤੇ ਸਿੰਘੂ ਤੇ ਉਹ ਤੋਂ ਬਾਅਦ ਉੱਠ ਕੇ ਗਿਆ ਪਰ ਸਾਡੇ ਲੋਕਾਂ ਦੀ ਵੀ ਇਹ ਮਾਨਸਿਕਤਾ ਬਣ ਗਈ ਆ ਸਾਡੇ ਲੋਕਾਂ ਨੂੰ ਲੱਗਦਾ ਵੀ ਰੋਜੀ ਰੋਟੀ ਦਾ ਮਸਲਾ ਹੈ ਤੇ ਵੀ ਰੋਜੀ ਰੋਟੀ ਦੀ ਲਈ ਫਿਰਦੇ ਆ। ਇਹਦੂਗਾ ਸੱਭਿਆਤਾ ਦੀ ਗੱਲ, ਕੌਮੀ ਗੱਲ ਕੋਈ ਹੋਣ ਦੀ ਗੱਲ, ਬੋਲੀ ਦੀ ਗੱਲ, ਕੋਈ ਪਾਣੀਆਂ ਦੀ ਗੱਲ, ਕੋਈ ਮਤਲਬ ਨਹੀਂ ਕੋਈ ਬੰਦਾ ਇੱਕ ਬਾਹ ਖੜੀ ਕਰਕੇ ਨਾਲ ਜੋ ਕਹਦੇ ਵੀ ਹਾਂ ਇਹ ਕਾਮਰੇਡ ਪੰਜਾਬ ਦੇ ਆ ਮੁੱਦੇ ਦੇ ਲੜੇ ਅੱਥੇ ਖੜੇ ਆ। ਅਗਲੀ ਗੱਲ ਤੁਹਾਨੂੰ ਪਰਵੰਤਾਲੀ ਦੱਸਦਾ। ਐਂ ਫੈਜ਼ਲ ਸਾਈ ਹੋਗੀ ਮੈਂ ਖਾ ਵੀ ਚਕਾਰਾ ਵੀ ਲੱਗੂ ਫਤਈ ਬੁਲਾਵਾਂਗੇ। ਕਿ ਤੁਹਾਡਾ ਕੱਲਿਆਂ ਦਾ ਨਹੀਂ ਹੈਗਾ। ਫਰਮੋਤੋ ਵੀ ਬੋਲਿਆ ਸੀ ਵੀ ਰਿਕਾਰਡ ਹੋਇਆ ਪਿਆ ਹਲੇ ਵੀ ਮੈਂ ਕਿਹਾ ਇਹਨੂੰ ਲਾਲ ਰੰਗ ਚ ਨਾ ਰੰਗੋ ਸਾਰਿਆਂ ਦਾ ਤਾਂ ਗੱਲ ਚਲਦੀ ਚਲਦੀ ਕੁਲਵੰਤ ਨਾਲ ਕਿਥੋਂ ਕਰਾਰੀ ਫਸੀ ਉਹ ਕਹਿੰਦਾ ਬੰਦੇ ਮਾਰਤੇ ਸਾਡੇ 80 90 ਚ ਮੈਂ ਕਿਹਾ ਤੁਸੀਂ ਟੌਟੀਆਂ ਕੀਤੀਆਂ ਮੁਖਬਰੀਆਂ ਕੀਤੀਆਂ ਉਸ ਦੇ ਟੌਟ ਬਣੇ ਸੰਤ ਬਣੇ ਸਟੇਟ ਦਾ ਤੁਸੀਂ ਟੂਲ ਬਣ ਕੇ ਭੁਗਤੇ ਹੋ 80 90 ਦੇ ਦੌਰ ਦੇ ਵਿੱਚ ਕਰਾ ਸੀ ਕਿ ਟੂਲ ਬਣਿਆ ਨਾ ਕਿੰਨੇ ਮੁੰਡੇ ਬਕਰ ਸਾਡੇ ਬੰਦੇ ਮਾਰਤੇ ਸਾਡਾ ਕਬੀ ਮਾਰਦਾ ਪਾਸ਼ ਮਕਮਾਰਤਾ ਉਹਦਾ ਕਹਿੰਦਾ ਸੀ ਤਾਂ ਦਰਬਾਰ ਸਾਹਿਬ ਦੇ ਵਿੱਚ ਝੋਨਾ ਲਾ ਦਿਓ ਸਰੋਵਰ ਦੇ ਵਿੱਚ ਜਣੇ ਭਈ ਇਹ ਗੱਲ ਨਖੇੜਾ ਕਰਨਾ ਪੈਣਾ ਵੀ ਕਿਹੜਾ ਸਾਡੇ ਨਾਲ ਆ ਪੰਜਾਬ ਨਾਲ ਆ ਪੰਜਾਬੀਤ ਨਾਲ ਆ ਤਾਂ ਕਿਹੜਾ ਸਾਡੇ ਵਿਰੁੱਧ ਆ ਜੀ ਅੱਜ ਵੀ ਸਾਨੂੰ ਸਮਝ ਨਹੀਂ ਲੱਗਦੀ ਬਰਾਬਰ ਜਦੋਂ ਹੀ ਕੋਈ ਪੰਜਾਬ ਦੀ ਗੱਲ ਚੱਲੂ ਹੱਟ ਦੀ ਗੱਲ ਚੱਲੂ ਬਰਾਬਰਿਕ ਬਰਤਾਨਾ ਕਢਣਾ ਸ਼ੁਰੂ ਕਰ ਦਿੰਦੇ ਆ ਇੱਕ ਆਨਲਾਈਨ ਇਹਨਾਂ ਨੇ ਵੈੱਬਸਾਈਟ ਚਲਾਈ ਆ 10 ਗੱਲ ਚਲਾ ਕਰਾ ਰਹੇ ਨੇ ਵਿễn ਨਫਰਤ ਪਹੁੰਚਾ ਰਹੇ ਹੈ ਇਹ ਮਹਿਮਨ ਨਫਰਤ ਇਹ ਧਿਰਕਾ ਪ੍ਰਸਤੀ ਹੈ ਇਹ ਕੱਢ ਦੇਣਾ ਚਾਹੁੰਦੇ ਆ ਮੈਂ ਕਹਿੰਦਾ ਸਾਨੂੰ ਵੀ ਇਸ ਗੱਲ ਤੋਂ ਬਰੇਜ ਕਰਨਾ ਚਾਹੀਦਾ ਜੇ ਕੋਈ ਵੀ ਸੰਘਰਸ਼ ਹਿੰਸਕ ਹੁੰਦਾ ਹੈ ਉਹ ਸੰਘਰਸ਼ ਆਪਾ ਹਰ ਜਾਂਦਾ ਸਰਕਾਰਾਂ ਇਹ ਚਾਹੁੰਦੀਆਂ ਨੇ ਇਹਨੂੰ ਤਰੀਕੇ ਨਾਲ ਮੈਂ ਕੋ ਸਟੇਟਾਂ ਕੋ ਸੂਬਿਆਂ ਦੀ ਗੱਲ ਤੁਹਾਡੇ ਨਾਲ ਮੇਰੇ ਕੋਲ ਅੰਕੜੇ ਆ ਦੱਸਣ ਲੱਗਿਆ ਵੀ ਉਹਨਾਂ ਸੂਬਿਆਂ ਦੇ ਵਿੱਚ ਕਿਹੜੇ ਕਾਨੂੰਨ ਨੇ ਉਹਨਾਂ ਦੀ ਸੱਭਿਆਚਾਰ ਉਹਦੀ ਸੰਸਕ੍ਰਿਤੀ ਬਚਾਉਣ ਲਈ ਬਣਾਏ ਗਏ ਨੇ ਸਭ ਤੋਂ ਪਹਿਲਾਂ ਔਰਨਾਚਲ ਪ੍ਰਦੇਸ਼ ਦੇ ਵਿੱਚ ਕੋਈ ਵੀ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਔਰਨਾਚਲ ਦੀ ਗੱਲ ਕਰ ਰਿਹਾ ਹੈ ਸੰਵਿਧਾਨ ਦੀ 6ਵੀਂ ਸ਼ੈਡਿਊਲ ਦੀ ਨਾਉਂਦਾ ਹੈ ਸੰਵਿਧਾਨ ਮੁਤਾਬਕਾ ਉੱਥੇ ਅਗਲਾ ਆਜੋ ਤੁਸੀਂ ਨਾਗਾਲੈਂਡ ਦੇ ਵਿੱਚ ਆਰਟੀਕਲ 371A ਹੈ ਉਹਦੇ ਤਹਿਤ ਬਾਹਰਲਾ ਬੰਦਾ ਉੱਥੇ ਜ਼ਮੀਨ ਨਹੀਂ ਲੈ ਸਕਦਾ ਅੱਗੇ ਆਜੋ ਮੇਜੋਰਮ ਦੇ ਵਿੱਚ ਮਗਾ ਜਿਆਦੇ ਵਿੱਚ ਮਨੀਪੁਰ ਦੇ ਵਿੱਚ ਨੌਨ ਟ੍ਰਾਈਬਲ ਬੰਦਾ ਬਾਹਰ ਕੋਈ ਆ ਕੇ ਉੱਥੋਂ ਜ਼ਮੀਨ ਨਹੀਂ ਲੈ ਸਕਦਾ ਜਾਨੀ ਜਿਆਦਾ ਨਹੀਂ ਖਰੀਦ ਸਕਦਾ ਉੱਥੇ ਅੱਗੇ ਆ ਜੋ ਸਿਕਮ ਦੇ ਵਿੱਚ ਸਿਕਮ ਦੇ ਵਿੱਚ ਆਰਟੀਕਲ 371 ਐਫ ਦੇ ਅਧੀਨ ਬਾਹਰਲੇ ਬੰਦੇ ਜ਼ਮੀਨ ਲੈਣ ਦਾ ਪੂਰਨ ਤੌਰ ਤੇ ਪਾਬੰਦੀ ਹੈ ਉੱਥੇ ਹਿਮਾਚਲ ਪ੍ਰਦੇਸ਼ ਦੇ ਵਿੱਚ ਟ੍ਰੈਂਸੀ ਐਂਡ ਲੈਂਡ ਰਿਫਾਰਮ ਐਕਟ 1972 ਦਾ ਜਿਹੜਾ ਸੈਕਸ਼ਨ 118 ਹੈ ਉਹਦੇ ਅਧੀਨ ਬਾਹਰਲੇ ਬੰਦੇ ਖੇਤੀਬਾੜੀ ਵਾਲੀ ਜ਼ਮੀਨ ਨਹੀਂ ਲੈ ਸਕਦੇ ਲੈ ਸਕਦੇ ਤਾਂ ਇਕੱਲਾ ਮਾੜਾ ਮੋੜਾ ਦੇ ਘਰ ਪਾਉਣਾ ਕਿਸੇ ਨੇ ਉਹ ਵੀ ਸਰਕਾਰ ਤੋਂ ਮਨਜ਼ੂਰੀ ਲੈਣੀ ਪਊ ਜਿਹੜੀ ਬਹੁਤ ਔਖੀ ਹੈ ਤਾਂ ਨੌਕਰੀ ਲੈਣੀ ਹਿਮਾਚਲ ਦੇ ਵਿੱਚ ਉੱਥੋਂ ਦਾ ਬੋਨਫਾਇਡ ਜਿਹੜਾ ਕਈ ਤਹਾਕਿਆਂ ਤੋਂ ਦਾਦਿਆਂ ਪਰਦਾਦਿਆਂ ਤੋਂ ਉੱਥੇ ਰਹਿ ਰਿਹਾ ਸਾਲਾਂ ਤੋਂ ਸੈਂਕੜੇ ਸਾਲਾਂ ਤੋਂ ਉਹ ਬੰਦਾ ਉੱਥੇ ਬੁਲਾਈ ਕਰ ਸਕਦਾ ਦੂਜਾ ਬੰਦਾ ਬੁਲਾਈ ਵੀ ਨਹੀਂ ਕਰ ਸਕਦਾ ਤੇ ਬੋਰਡ ਬਣਾਉਣੀ ਤਾਂ ਭੁੱਲ ਜਿਓ ਤੁਸੀਂ ਅੱਗੇ ਆ ਜਾਓ ਉਤਰਾਖੰਡ ਦੇ ਵਿੱਚ ਹੁਣੇ ਨਾਮਾ ਹੀ ਹੋਇਆ ਉਤਰਾਖੰਡ ਦੇ ਵਿੱਚ 225 ਦੇ ਵਿੱਚ ਜਨਵਰੀ ਫਰਵਰੀ ਦੇ ਵਿੱਚ ਪੁਸ਼ਕਰ ਧਾਮੀ ਉਸ ਦਾ ਮੁੱਖ ਮੰਤਰੀ ਹੈ ਉਹਨਾਂ 13 ਜ਼ਿਲ੍ਹਿਆਂ ਦੇ ਵਿੱਚੋਂ 11 ਜ਼ਿਲ੍ਹੇ ਹਰਦਵਾਰ ਤੇ ਸ਼ਿਰੂਦੂਨ ਸਿੰਘ ਨਗਰ ਜ਼ਿਲ੍ਹਾ ਛੱਡ ਕੇ 11 ਜ਼ਿਲ੍ਹਿਆਂ ਦੇ ਵਿੱਚ ਪੂਰਨ ਤਰ੍ਹਾਂ ਦੇ ਪਾਬੰਦੀ ਲਾਤੀ ਵੀ ਕੋਈ ਬਾਹਰਲਾ ਬੰਦਾ ਇਹ ਜਮੀਨ ਨਹੀਂ ਲੈ ਸਕਦਾ ਕਸ਼ਮੀਰ ਦੇ ਜੱਤ ਨਸਲ 70 ਤੋੜਨ ਤੋਂ ਬਾਅਦ ਵੀ ਓਛੇ ਤੁਸੀਂ ਖੇਤੀਬਾੜੀ ਐਗਰੀਕਲਚਰ ਜ਼ਮੀਨ ਨਹੀਂ ਲੈ ਸਕਦੇ ਇਹ ਕਿਉਂ ਨਗਰਪਾਲਿਕਾ ਦੇ ਅਧੀਨ ਹੁੰਦੀ ਆ ਮਾੜੀ ਮੁੱਟੀ ਉਹ ਲੈ ਸਕਦੇ ਆ ਇਹ ਹਾਲੇ ਵੀ ਉੱਥੇ ਪਾਬੰਦੀ ਲੱਗੀ ਹੋਈ ਆ ਰਾਜਸਥਾਨ ਦੇ ਵਿੱਚ ਕਿੰਨੀ ਹੋਰ ਸਟੇਟਾਂ ਕਿੰਨੇ ਹੋਰ ਸੂਬੇ ਨੇ ਜਿਨ੍ਹਾਂ ਦੇ ਵਿੱਚ ਆਪਾਂ ਜ਼ਮੀਨਾਂ ਜਾ ਕੇ ਨਹੀਂ ਲੈ ਸਕਦੇ ਵੋਟਾਂ ਨਹੀਂ ਬਣਾ ਸਕਦੇ ਨੌਕਰੀ ਨਹੀਂ ਲੈ ਸਕਦੇ ਇੱਥੇ ਪੰਜ ਬੰਦੇ ਰੱਖੇ ਜਾਂਦੇ ਆ ਇੱਥੇ ਪਸ਼ੂ ਪਾਲਣ ਭਾਗ ਦੇ ਵਿੱਚ ਦੋ ਹਰਿਆਣੇ ਤੋਂ ਇੱਕ ਯੂਪੀ ਤੋਂ ਕਲਾਸਧਾਨ ਤੋਂ ਪੰਜਾਬ ਤੋਂ ਆਹ ਦੇਖੋ ਇੱਥੇ ਬਿਜਲੀ ਬੋਰਡ ਦੇ ਵਿੱਚ 230 ਬੰਦੇ ਰੱਖੇ ਜਾਂਦੇ ਆ 180 ਬੰਦੇ ਕੱਲੇ ਹਰਿਆਣੇ ਤੋਂ ਆ ਅਸੀਂ ਖੜਾ ਕਿੱਥੇ ਜਾ ਕੇ ਆ ਜਿੰਨੇ ਸਾਡੇ ਸਕੂਲਾਂ ਦੇ ਤੇ ਜਵਾਕ ਪੜਦੇ ਆ ਨਾ ਅਸੀਂ ਲਿਹਾਣੇ ਗਿਆ ਮੈਂ ਲੈਂਡ ਪੂਲੂ ਨੀਤੀ ਵਾਲਾ ਮਸਲੇ ਨੂੰ ਲੈ ਕੇ ਪਿੰਡਾਂ 'ਚ ਫਿਰਦੇ ਰਹੇ ਆ ਅਸੀਂ ਗਾੜੀ ਤੋਂ ਕਾਲੀ ਪਿੰਡਾਂ 'ਚ ਗਏ ਆ 80 80 90 90% ਜਵਾਕ ਜੇ ਹੈਗੇ ਸਕੂਲਾਂ ਦੇ ਪਰਵਾਸੀ ਆnde ਆ ਛੋਟੇ ਆਂ ਵਾਲੇ ਸਮੇਂ ਦੇ ਦੱਚ ਕਲਰਕਾਂ ਤੋਂ ਲੈ ਕੇ ਚਪੜਾਸੀਆਂ ਤੋਂ ਲੈ ਕੇ ਪਟਵਾਰੀਆਂ ਤੋਂ ਲੈ ਕੇ ਕਲਰਕਾਂ ਤੋਂ ਲੈ ਕੇ ਸੋਡਰ ਮਾਸਟਰ ਡਾਕਟਰ ਸਾਲੀ ਉਹ ਬੰਦੇ ਆਪਣੀ ਹੋਂਦ ਹਰ ਇੱਕ ਨੂੰ ਪਿਆਰੀ ਹੁੰਦੀ ਆ ਆਪਣੀ ਪਛਾਣ ਹਰ ਇੱਕ ਨੂੰ ਪਿਆਰੀ ਹੁੰਦੀ ਆ ਪਰ ਸਾਡੇ ਆਗੂਆਂ ਦੇ ਹਾਲ ਦੇਖ ਲਓ ਭਵੰਤ ਦਾ ਬਿਆਨ ਦੇ ਕੇ ਪੱਲੇ ਝਾੜ ਗਿਆ ਕਿ ਬਾਹਰਲੇ ਕਿਵੇਂ ਰੋਕ ਦੇਾਂਗੇ ਜੀ ਤੇ ਦੂਜੇ ਸੂਬੇ ਦੇ ਦੂਜੇ ਮੁੱਖ ਮੰਤਰੀ ਦੀ ਅਸੀਂ ਕੀ ਸੰਵਿਧਾਨ ਤੋਂ ਪਾਸੇ ਜਾ ਕੇ ਗੱਲ ਕਰ ਰਹੇ ਆ ਕੀ ਅਸੀਂ ਕਾਨੂੰਨ ਤੋਂ ਜਾ ਕੇ ਪਾਸੇ ਗੱਲ ਕਰ ਰਹੇ ਆ ਅਸੀਂ ਵੀ ਕਹਿੰਦੇ ਆ ਇਹ ਕਾਨੂੰਨ ਪੰਜਾਬ 'ਚ ਬਣ ਜਾਣਾ ਚਾਹੀਦਾ ਰਾਜੇ ਬੜੰਗ ਦਾ ਬਿਆਨ ਸੁਣ ਲਓ ਉਹ ਕਹਿੰਦਾ ਨਾ ਜੀ ਸਰਨੇ ਹੀ ਨਹੀਂ ਨਾ ਮੈਨਾਂ ਤਾਂ ਆ ਦੂਜਾ ਜਿਹੜਾ ਵੀਰਸਾ ਬਾਦਲ ਦਾ ਆਪਾਂ ਕਹਿੰਨਾ ਪੰਥ ਦਾ ਜਿਹੜਾ ਪੰਥ ਕ ਲਈ ਫਿਰਦੇ ਆ ਪੰਥਕ ਪਾਰਟੀ ਐ ਪੰਜਾਬ ਦਰਦੀ ਪਾਰਟੀ ਐ ਇਹਨਾਂ ਨੇ ਦਾ ਭਾਈ ਸਾਹਿਬ ਪ੍ਰਵਾਸੀ ਕਹਿੰਦੇ ਬਿੰਗ ਬਣਾਏ ਹੋਏ ਆ ਆ ਫਤੇਗੜ ਸਾਹਿਬ ਕਾਲਜ ਦੇ ਵਿੱਚ ਇੱਕ ਰੌਲਾ ਪਿਆ ਸੀਗਾ ਫਤੇਗੜ ਸਾਹਿਬ ਕਾਲਜ ਦੇ ਵਿੱਚ ਇੱਕ ਕਾਲਜ ਦਾ ਪ੍ਰਧਾਨ ਵਿਦਿਆਰਥੀ ਕਹਿੰਦਾ ਪ੍ਰਵਾਸੀ ਬਣਾਇਆ ਬਾਦਲੈਂਡ ਪਾਰਟੀ ਨੇ ਸ਼ਰਤ ਵੀ ਬਣਾਇਆ ਲੱਗਦਾ ਵੀ ਇਹ ਸਾਡੇ ਲਈ ਕੋਈ ਗੱਲ ਗੱਲ ਤੁਹਾਨੂੰ ਮੈਂ ਇੱਕ ਹੋਰ ਦੱਸ ਦਣਾ ਇਹ ਬਹੁਤ ਵੱਡੇ ਭਲੇਖੇ ਦਾ ਚੰਡੀਗੜ੍ਹ ਦਾ ਆਪਾ ਘਮਾ ਲਿਆ 5-7% ਰਹਿ ਗਏ ਉੱਥੇ ਜੇ ਭੁੱਲ ਜੇ ਚੰਡੀਗੜ੍ਹ ਤਾਂ ਗਿਆ ਉਹਦਾ ਹੁਣ ਬਿਆਨ ਵੀ ਆਉਣ ਲੱਗੀ ਵੱਖਰੀ ਸਟੇਟੀ ਬਣਾ ਦਿਓ ਮਹਾਲੀ ਵੀ ਛੋਡਾ ਗਿਆ ਲੁਧਿਆਣਾ ਵੀ ਛੋਡਾ ਗਿਆ ਆਪ ਰੰਡੇ ਮੈਨੂੰ ਐ ਅਸੀਂ ਮੈਂ 5-7000 ਹੀ ਹੁਣ ਡੂੜ ਦਾ ਕੁੱਤੇ ਹੋਇਆ ਮੈਂ ਰੰਡੇ ਵੀ ਸ਼ਾਨਪੁਰ ਛੋਡਾ ਮੈਨੂੰ ਪਤਾ ਨਹੀਂ ਕੀ ਹਾਲਾਤ ਆ ਇਹ ਆਈ ਲੱਗਦਾ ਜਲੰਧਰ ਵੀ ਗਿਆ ਛੋਡੇ ਪੱਲੇ ਰਹੇ ਕੀ ਗਿਆ ਆਪਾਂ ਹਲੇ ਵਿੱਚੋਂ ਆਪਾਂ ਸਵੈ ਮਸਲਾ ਜਿਹੜਾ ਹੈਗਾ ਚੁੱਪ ਹੋਣਾ ਗੱਲ ਨਹੀਂ ਬਣਨੀ ਅੱਜ ਮੈਂ ਭਾਈ ਮੰਡ ਨੇ ਕਿਹਾ ਤੇ ਭਾਈ ਅਤੋਜ ਨੇ ਕਿਹਾ ਬਾਕੀ ਕਈ ਬਜ਼ਾਰੇ ਗਏਗੇ ਆ ਮੁੱਦਾ 5-10 ਦਿਨਾਂ ਬਾਅਦ ਨਵਾਂ ਆ ਜਾਂਦਾ ਸਾਡੇ ਆਹੀ ਹਾਲਾਤ ਆ ਜਾਂ ਸ਼ਕਤੀ ਇੰਨੀ ਕੀ ਹੈ ਸਾਡੀ ਆ ਪੰਜਾਂ ਦਸਾਂ ਦਿਨਾਂ ਬਾਅਦ ਕੋਈ ਨਵਾਂ ਮੁੱਦਾ ਫੜ ਲਵੋਗੇ ਇਹ ਪੁੱਝੋਗੇ ਓਏ ਇਹ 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 ਘੱਟੋ ਘੱਟ ਜਿੰਮਤ